ਮਾਂ ਯਾਦ ਕਰਦੀ ਹੈ ਮਾਂ ਨਾਲ ਪਿਆਰ ਹੁੰਦਾ ਹੈ ਜਿੱਥੇ ਕੋਈ ਖਿੱਚ ਹੋਵੇ ਫਿਰ ਜਾਨ ਨੂੰ ਜੀ ਕਰਦਾ ਮੈਂ ਸਾਲ ਚ ਇੱਕ ਵਾਰ ਜਾਂ ਦੋ ਵਾਰ ਘਰ ਜਾਂਦਾ ਸੀ ਇੱਕ ਜਾਂ ਦੋ ਵਾਰ ਮੈਂ ਅਦਕੀ ਵੀ ਗਿਆ ਮੇਰੀ ਮਾਂ ਤੋਂ ਬਾਅਦ ਮੈਂ ਦੀਵਾਲੀ ਵੇਲੇ ਗਿਆ ਉਹਨਾਂ ਨੇ ਕਿਹਾ ਖਾਣਾ ਵੀ ਬਾਹਰੋਂ ਵੀ ਲਿਆਂਦਾ ਹੈ ਪ੍ਰਸ਼ਾਦਾ ਵੀ ਬਣਾਇਆ ਹੈ ਤੁਹਾਡੀ ਮਨਪਸੰਦ ਸਾਰਾ ਕੁਝ ਬਣਾਇਆ ਰੋਟੀ ਖਾ ਲਓ ਮੈਨੂੰ ਇੱਕ ਵਾਰੀ ਪੁੱਛਿਆ ਦੋ ਵਾਰੀ ਪੁੱਛਿਆ ਤਿੰਨ ਵਾਰੀ ਪੁੱਛਿਆ ਰੋਟੀ ਖਾ ਲਓ ਰੋਟੀ ਆਏ ਰੋਟੀ ਖਾ ਲਓ ਰੋਟੀ ਖਾ ਲਓ ਮੈਂ ਖਾ ਹੀ ਨਹੀਂ ਸਕਿਆ ਤੇ ਮੈਂ ਇਦਾਂ ਹੀ ਉੱਠ ਕੇ ਆ ਗਿਆ ਮੈਂ ਕਿਹਾ ਮੈਂ ਮੇਰੀ ਮਾਂ ਹੁੰਦੀ ਮੈਨੂੰ ਉਹਨੇ ਆਉਣ ਹੀ ਨਹੀਂ ਸੀ ਦੇਣਾ ਰੋਟੀ ਬਣੀ ਸੋ ਮਾਂ ਤੋਂ ਬਿਨਾ ਘਰ ਸੁਨਣਾ ਹੋ ਜਾਂਦਾ ਮਾਮਾ ਨਾਲ ਘਰ ਹੁੰਦੇ ਤੁਹਾਨੂੰ ਐਵੇਂ ਹੀ ਲੱਗਦੀਆਂ ਵੀ ਇਹ ਲੜਦੀ ਰਹਿੰਦੀ ਐ ਕਹਿੰਦੀ ਮੈਨੂੰ ਮਾਂ ਐ ਕਹਿੰਦੀ ਐ ਇਹ ਓਨਾਂ ਚਿਰ ਹੀ ਲੱਗਣਾ ਜਿੰਨਾ ਚਿਰ ਜਿਉਂਦੀ ਹੈ ਸਭ ਨੂੰ ਇਹ ਲੱਗਦਾ ਮਾਂ ਤੇ ਚੱਲ ਹੈਗੀ ਹੋਈ ਆ ਘਰੇ ਬੈਠੀ ਐ ਬੇਬੇ ਤੇ ਘਰੀ ਐ ਬੇਬੇ ਨੂੰ ਕੀ ਹੋਇਆ ਬੇਬੇ ਤੇ ਘਰੀ ਐ ਇਹ ਲੱਗਦਾ ਹੀ ਹੁੰਦਾ ਹੈ ਜਿੰਨਾ ਚਿਰ ਹੈਗੀ ਆ ਓਨਾਂ ਚਿਰ ਆਪਾਂ ਸਮਝ ਨਹੀਂ ਸਕਦੇ ਜਦੋਂ ਨਾ ਹੋਈ ਫਿਰ ਸਮਝ ਆਉ ਬਈ ਯਾਰ ਮਾਂ ਕਿੰਨੀ ਵੱਡੀ ਚੀਜ਼ ਹੈ ਮਾਂ ਵੇੜੇ ਦੀ ਰੌਣਕ ਹੈ ਮਾਂ ਘਰ ਦੀ ਰੌਣਕ ਹੈ ਮਾਂ ਚੌਂਕੇ ਦੀ ਰੌਣਕ ਹੈ ਮਾਂ ਸਾਡੀ ਜ਼ਿੰਦਗੀ ਦੀ ਰੌਣਕ ਹੈ ਮਾਂ ਮਾਈ ਮੈਂ ਆਪਣੀ ਜ਼ਿੰਦਗੀ ਚ ਪਤਾ ਨਹੀਂ ਕਿੰਨੀ ਵਾਰੀ ਮਾਂ ਦੀ ਗੱਲ ਕੀਤੀ ਮਾਂ ਦੀਆਂ ਸਖੀਆਂ ਸੁਣਾਈਆਂ ਪਰ ਹੁਣ ਜਦੋਂ ਮੈਂ ਮਾਂ ਦੀ ਗੱਲ ਕਰਦਾ ਨਾ ਤੇ ਇੱਕ ਵਾਰੀ ਨਾ ਇੱਕ ਗੱਲ ਸੁਣਿਓ ਕਹਿੰਦੇ ਜੀ ਪਿਆਰ ਦਾ ਹੰਝੂ ਥੱਬੀ ਅੱਖ ਚੋਂ ਪਹਿਲਾਂ ਆਉਂਦਾ ਹੈ ਖੁਸ਼ੀ ਵਾਲਾ ਸੱਜੀ ਅੱਖ ਚੋਂ ਆਉਂਦਾ ਹੈ ਮੈਂ ਸੁਣਿਆ ਤੇ ਮੈਂ ਗੱਡੀ ਚ ਬੈਠੇ ਨੇ ਸੁਣਿਆ ਵੀ ਪਿਆਰ ਵਾਲਾ ਸੱਜੀ ਚੋਂ ਆਉਂਦਾ ਤੇ ਦੁੱਖ ਵਾਲਾ ਖੱਬੀ ਚੋਂ ਆਉਂਦਾ ਹੈ ਦੁੱਖ ਵਾਲਾ ਖੱਬੀ ਅੱਖ ਚੋਂ ਅਥਰੂ ਆਉਂਦਾ ਪਹਿਲਾਂ ਖੱਬੀ ਚੋਂ ਤੇ ਮੈਂ 1 ਮਿੰਟ ਵਿੱਚ ਕਿਹਾ ਮੈਂ ਕਿਹਾ ਠੀਕ ਕਹਿੰਦਾ ਵੀ ਬੰਦਾ ਠੀਕ ਕਹਿੰਦਾ ਮੇਰੀ ਸੱਚੀ ਖੱਬੀ ਅੱਖ ਚੋਂ ਆਇਆ ਮੈਨੂੰ ਮੇਰੇ ਨਾਲ ਬੈਠਾ ਮੇਰੇ ਨਾਲ ਦਾ ਸਾਥੀ ਵੀਰ ਕਹਿੰਦਾ ਤੁਸੀਂ ਐਡੀ ਛੇਤੀ ਚੱਕ ਕਰ ਵੀ ਲਿਆ ਵੀ ਖੱਬੀ ਅੱਖ ਚੋਂ ਆਉਂਦਾ ਤੁਸੀਂ ਇੱਕ ਵਾਰੀ ਇੱਕਦਮ ਵੇਖ ਵੀ ਲਿਆ ਐਡੀ ਛੇਤੀ ਅਥਰੂ ਕਿਵੇਂ ਆ ਗਿਆ ਮੈਂ ਕਿਹਾ ਆਉਂਦਾ ਨਹੀਂ ਸੀ ਹੁੰਦਾ ਐਡੀ ਛੇਤੀ ਅਥਰੂ ਨਹੀਂ ਆਉਂਦਾ ਹੁਣ ਮੇਰੇ ਕੋਲ ਇੱਕ ਤਰੀਕਾ ਮੈਂ ਜਦੋਂ ਮਾਂ ਨੂੰ ਇੱਕਦਮ ਅੱਖਾਂ ਸਾਹਮਣੇ ਉਹਦੇ ਚਿਹਰਾ λεਉਣਾ ਅੱਖ ਚ ਪਾਣੀ ਆਪਿਆ ਹੁਣ ਨਹੀਂ ਟਾਈਮ ਲੱਗਦਾ ਅੱਖ ਚ ਪਾਣੀ ਲਿਆਉਣ ਦੇ ਇੱਕ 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 ਸਕਿੰਟ ਲੱਗ ਸੁਤ ਕਿੰਨੀਆਂ ਬੀਬੀਆਂ ਬੈਠੀਆਂ ਕਿੰਨੀਆਂ ਦੇ ਪੇਕੇ ਆ ਕਿੰਨੀਆਂ ਮਾਵਾਂ ਮਾਵਾਂ ਜਦੋਂ ਤੁਰ ਜਾਂਦੀਆਂ ਪੇਕੇ ਤੇ ਸੱਚੀ ਪੇਕੇ ਨਹੀਂ ਲੱਗਦਾ ਜਿਉਂਦੀਆਂ ਹੁੰਦੀਆਂ ਉਹਨਾਂ ਚੇਰੀ ਘਰ ਵਸਦਾ ਵਸਦੇ ਰਹਿਣ ਭਰਾ ਵਸਦੇ ਰਹਿਣ ਸਾਡੇ ਟੱਬਰ ਵਸਦੇ ਰਹਿਣ ਸਾਡੇ ਭਤੀਜੇ ਭਤੀਜੀਆਂ ਵਸਦੇ ਰਹਿਣ ਸਾਰੇ ਪਰ ਮਾਂ ਮਾਈ ਮਾਂ ਬੇਣਾ ਘਰ ਸੁਨਣਾ ਹੋ ਜਾਂਦਾ ਹੈ ਤੁਹਾਨੂੰ ਕੋਈ ਉਡੀਕ ਦਾ ਹੈ ਨਾ ਜਦੋਂ ਤੁਹਾਡਾ ਜਾਣ ਦਾ ਜੀ ਫੇਰ ਕਰਨਾ ਹੈ ਜਿੱਥੇ ਤੁਹਾਨੂੰ ਕੋਈ ਵੇਟ ਕਰੇ ਤੁਹਾਡਾ ਕੋਈ ਉਦੋਂ ਨਜ਼ਾਰਾ ਆਉਂਦਾ ਜਾਣ ਕੋਈ ਅੱਖੀਆਂ ਬਿਸ਼ਾ ਕੇ ਉਡੀਕਦਾ 10-10 ਵਾਲੀ ਚਾਦਰ ਬਦਲਦਾ ਚਾਦਰ ਚੈੱਕ ਕਰਦਾ ਇੱਥੇ ਬਹਿਣਾ ਹੈ ਇੱਥੇ ਬਹਿਣਾ ਹੈ ਚਾਦਰ ਨਵੀਂ ਲਾਓ ਐਦਾਂ ਕਰੋ ਐਦਾਂ ਕਰੋ ਉਹ ਚਾਹ ਹੁੰਦਾ 10-10 ਵਾਲੀ ਅਗਲਾ ਫੋਨ ਕਰਦਾ ਕਿੱਥੇ ਆ ਗਏ ਕਦੋਂ ਆਓਗੇ ਕਿੰਨਾ ਟਾਈਮ ਲੱਗਣਾ ਕਦੋਂ ਪਹੁੰਚੋਗੇ ਕੀ ਬਣਾਵਾਂ ਕੀ ਖਵਾਵਾਂ ਪਤਾ ਲੱਗ ਜਾਂਦਾ ਕਿੰਨਾ ਪਿਆਰ ਹੈ ਅੰਦਰ ਕਿੰਨੀ ਖੇਚ ਹੈ ਤਾਂ ਹੀ ਮੈਂ ਕਿੰਨਾ ਹੁੰਨਾ ਵੀ ਵੀਰੋ ਸਭ ਕੁਝ ਹੋ ਜਾਏ ਕਿਸੇ ਦੀ ਮਾਂ ਨੂੰ ਤੱਤੀ ਵਾ ਨਾ ਲੱਗੇ ਕਿਸੇ ਨੂੰ ਕੁਛ ਨਾ ਹੋਵੇ ਸਾਰਿਆਂ ਦੀਆਂ ਮਾਮਾ ਰਾਜੀ ਰਹਿਣ ਤੁਹਾਡੇ ਘਰ ਦੀ ਰੌਣਕ ਤੁਹਾਡੀ ਮਾਂ ਹੈ ਜੇ ਤੁਹਾਡੀ ਘਰ ਵਾਲੀ ਹੈ ਤੁਹਾਡੇ ਬੱਚਿਆਂ ਦੀ ਮਾਂ ਹੈ ਮਾਂ ਤੇ ਮਾਂ ਹੀ ਹੈ ਚਾਹੇ ਤੇਰੇ ਬੱਚਿਆਂ ਦੀ ਮਾਂ ਹੋਵੇ ਚਾਹੇ ਤੇਰੀ ਮਾਂ ਹੋਵੇ ਇਹਨਾਂ ਬਿਨਾ ਰੌਣਕ ਨਹੀਂ ਲੱਗਦੀ ਮਾਵਾ ਬਿਨਾ ਰੌਣਕ ਨਹੀਂ ਲੱਗਦੀ ਆ ਬੜੀ ਸੋਹਣੀ ਇੱਕ ਲਾਈਨਾਂ ਲਿਖੀਆਂ ਮੈਂ ਚਾਹੁੰਦਾ ਕਿ ਤੁਸੀਂ ਸੁਣੋ बड़ी सी तेरी अमीए कुन परे थोड़ी अमीए त देखू केड़ा ਦੇਖੂ ਤਵਣ ਦੇਖੂ ਕਿਹੜਾ ਦਸ ਗੁਹੇ ਘੜ ਕੇ ਰਾਵਾਂ ਨੂੰ ਲੱਕਣ ਨਾਲ ਲੋਕ ਗਰਮ ਹਵਾ ਵਾ ਕਦੇ ਪੁੱਤਾਂ ਦੀਆਂ ਮਾਂ ਲਗਣ ਨਾਲ ਕੋ ਕਰਮ ਹਵਾਵਾ ਕਦੇ ਕਿਸੇ ਦੀਆਂ ਮਾਵਾਂ ਨੂੰ ਉਹਨਾਂ ਦਾ ਕੀ ਹਾਲ ਜੀ ਜਿਹੜੇ ਬਿਨਾ ਮਪਿਆਂ ਪੜਦੇ ਨੇ ਅੱਥੋਂ ਖੋਲੇ ਜਾਣ ਬੁਰਕੀਆਂ ਕਾਹ ਵੀ ਟੁਕੜੇ ਛਲਦੇ ਨੇ ਮਾਂ ਦੀ ਮਮਤਾ ਕੋਲੋਂ ਕੁਦਰਤ ਰੱਖੇ ਦੂਰ ਬਲਾਵਾ ਨੂੰ ਲਕਣ ਨਾਲ ਲੋਕ ਗਰਮ ਹਵਾਵਾਂ ਕਦੇ ਦੀਆਂ ਦੀਆਂ ਮਾਵਾਂ ਨੂੰ ਲਕਣ ਨਾਲ ਲੋਕ ਗਰਮ ਹਵਾਵਾਂ ਕਦੇ ਕਿਸੇ ਦੀਆਂ ਮਾਵਾਂ ਸਾਧੂ ਸੰਤ ਕਿਡਾ ਵੀ ਹੋਵੇ ਸਾਧੂ ਸੰਤ ਕਿਡਾ ਵੀ ਹੋਵੇ ਮਾਤੁਰ ਦੀ ਤੋਂ ਕੁਰਲੌਂਦਾ ਏ ਦੇਖ ਦੇਖ ਹੱਥ ਪੈਰ ਆਪਣੇ ਮਾਂ ਦਾ ਚੇਤਾ ਆਉਂਦਾ ਏ ਦੇਖ ਦੇਖ ਹੱਥ ਪੈਰ ਆਪਣੇ ਮਾਂ ਦਾ ਚੇਤਾ ਆਉਂਦਾ ਏ ਬੰਦਾ ਚੇਤਾ ਕਰਦਾ ਮੇਰੇ ਹੱਥ ਮਾਂ ਵਰਗੇ ਐ ਮੇਰੀਆਂ ਉਂਗਲਾਂ ਮਾਂ ਵਰਗੀਆਂ ਐ ਮੇਰੇ ਨਹਾਂ ਮਾਂ ਵਰਗੇ ਐ ਮੇਰਾ ਲੱਖ ਮਾਂ ਵਰਗਾ ਐ ਬੰਦਾ ਯਾਦ ਕਰਦਾ ਰਹੇ ਫੋਟੋ ਨਾ ਲਾਓਗੇ ਆਪਣੇ ਹੱਥਾਂ ਦਾ ਕੀ ਕਰੋਗੇ ਹੱਤ ਮਾਂ ਵਰਗੇ ਹੁੰਦੇ ਆ ਹੱਥਾਂ ਦਾ ਕੀ ਕਰੋਗੇ ਫੋਟੋ ਤੋਂ ਬੰਦਾ ਫੋਟੋ ਪਰੇ ਕਰ ਦੋ ਫੋਟੋ ਕਰਕੇ ਬੰਦਾ ਰੋਣ ਲੱਗ ਜਾ ਪਿਤਾ ਵੀ ਇਦਾਂ ਹੀ ਹੁੰਦਾ ਪਿਓ ਵੀ ਹੈ ਮਾਂ ਤੇ ਹੈ ਪਿਤਾ ਵੀ ਇਦਾਂ ਹੀ ਹੈ ਅੱਛਾ ਸੁਣੋ ਵਸ ਨਹੀਂ ਚੱਲਦਾ ਨਹੀਂ ਤਾਂ ਫੜ ਕੇ रोक ने जीवां नगण नम हवा कॾहिं किसे माउ नगण नम हवा मां ਦੇ ਕਿਸੇ ਦੀ ਆ ਮਾ ਨੂੰ ਨਿਰਵੈਰ ਬਥੇਰੀ ਦੁਨੀਆ ਪਈ ਦੁਰਕਾਰੇ ਠੰਡੀਆਂ ਛਾਵਾ ਨੂੰ ਉਹਨਾਂ ਦਾ ਵੀ ਇੱਥੇ ਘਾਟਾ ਨਹੀਂ ਜਿਹੜੇ ਮਾਵਾ ਨੂੰ ਦੁਰਕਾਰਦੇ ਐ ਜਿਹੜੇ ਘਰੋਂ ਕੱਢਦੇ ਐ ਉਹ ਉਹਨਾਂ ਲੋਕਾਂ ਦਾ ਵੀ ਇੱਥੇ ਘਾਟਾ ਨਹੀਂ ਜਿਹੜੇ ਦੁਰਕਾਰਦੇ ਐ ਮਾਵਾ ਨੂੰ ਸੁਣੋ ਦਿਰਵੈਰ ਬਠੇਰੀ ਦੁਨੀਆ ਪਈ ਦੁਰਕਾਰੇ ਠੰਡੀਆਂ ਛਾਵਾਂ ਨੂੰ ਬਨਵਪੜੀ ਨੂੰ ਤਰਸਣ ਜੋ ਕਦੇ ਦੁੱਖ ਪੁੱਛੀਓ ਨਾ ਬਾਵਾ ਨੂੰ ਗਨ ਵਕੜੀ ਨੂੰ ਤਰਸਣ ਜੋ ਕਦੇ ਦੁੱਖ ਪੁੱਛੀ ਉਹ ਨਾ ਪਾਵਾਂ ਨੂੰ ਅਮੜੀ ਦੀਆਂ ਅਸੀਂ ਸਾਬਜੋ ਅਮੜੀ ਦੀਆਂ ਅਸੀਂ ਸਾਬਜੋ ਵੋਰ ਨਹੀਂ ਪੈਂਦਾ ਚਾਵਾਨੋ ਲਗਣ ਨਾਲ ਕੋ ਕਰਮ ਹਵਾਵਾ ਕਦੇ ਸੋਹਣੀਆਂ ਮਾਵਨੋ ਲਗਣ ਨਾਲ ਕੋ ਕਰਮ ਹਵਾਵਾ ਕਦੇ ਕਿਸੇ ਦੀਆਂ ਮਾਂ ਨੂੰ ਇਸ ਪਿੰਡ ਵਿੱਚ ਮੇਰੀਆਂ ਯਾਦਾਂ ਜੁੜੀਆਂ ਮੇਰਾ ਜਨਮ ਹੋਇਆ ਮੇਰੀ ਮਾਂ ਵਿਆਹ ਕੇ ਆਈ ਇੱਥੇ ਜਿੱਥੇ ਲੰਗਰ ਲੱਗਾ ਨਾ ਇੱਧਰ ਇੱਥੇ ਸਾਡਾ ਘਰ ਹੁੰਦਾ ਸੀ ਹੁਣ ਤੇ ਟਹਿ ਗਿਆ ਪੁਰਾਣਾ ਘਰ ਢਾ ਦਿੱਤੇ ਨਵਾਂ ਬਣ ਗਿਆ ਸਾਰਾ ਕੁਝ ਇੱਥੇ ਖੇਤ ਵਿੱਚ ਅਸੀਂ ਇੱਥੇ ਰਹਿੰਦੇ ਹੁੰਦੇ ਸੀ ਸਾਰਾ ਸਾਰਾ ਦਿਨ ਕੰਮ ਕਰਨਾ 40 40 40 ਮਜ਼ਦੂਰ ਬੰਦਿਆਂ ਦੀ ਰੋਟੀ ਪਣਾਉਣੀ ਫਟਾਫਟ ਇੰਨੀ ਸਪੀਡ ਰੱਖਣੀ ਤੇਜ਼ ਤੇਜ਼ ਕਾਲੀ ਕਾਲੀ ਮੈਂ ਗੁਰਦੁਆਰਾ ਸਾਹਿਬ ਦੇ ਇੱਥੋਂ ਲੱਕੋਲੋਂ ਲੰਘਿਆ ਮੈਂ ਸਾਈਕਲ ਚਲਾਉਣਾ ਸਿੱਖਿਆ ਸਿੱਖਿਆ ਸੀ ਤੇ ਮੈਂ ਕਿਹਾ ਮੈਂ ਸਾਈਕਲ ਤੇ ਬਾਕੇ ਲੈ ਜਾਣਾ ਪਿੰਡ ਮੈਂ ਪਿੰਡ ਲੈ ਗਿਆ ਮੇਰੇ ਮਗਰ ਪੋਵੇ ਨਾ ਕਹਿੰਦੀ ਮੈਂ ਨਹੀਂ ਬੈਣਾ ਮੈਨੂੰ ਛੱਡ ਤਾ ਮੈਂ ਕਿਹਾ ਨਹੀਂ ਮੈਂ ਬਿਠਾ ਲੈਣਾ ਮੈਂ ਸਾਈਕਲ ਤੇ ਬਿਠਾਇਆ ਟੰਡੇ ਤੇ ਪੈਰ ਪਹੁੰਚਦੇ ਨਹੀਂ ਸੀ ਉਹ ਤੋਂ ਛੋਟਾ ਸੀ ਤੇ ਜਦੋਂ ਚਿੱਕੜ ਆ ਗਿਆ ਉੱਥੇ ਜਾ ਕੇ ਵਿਚਾਲੇ ਅਸੀਂ ਡਿੱਗ ਪਏ ਥੱਲੇ ਤੇ ਮੁੱਧੜੇ ਮੂੰਹ ਸਾਰੇ ਕੱਪੜੇ ਲਿਪੜ ਗਏ ਤੇ ਮੈਨੂੰ ਵੇਖ ਕੇ ਮੈਨੂੰ ਕਹਿੰਦੀ ਆ ਕੀ ਕੀਤਾ ਨਾਲੇ ਤੇ ਥੋੜਾ ਝਿੜਕੇ ਵੀ ਇਹ ਬਾਤ ਥੋੜਾ ਜਿਹਾ ਗਾਣੂ ਸੀ ਆਇਆ ਤੇ ਹੱਸਣ ਲੱਗ ਪਈ ਚੁੱਣੀ ਵੇਖਦੀ ਆਪਣੇ ਨਾਲ ਕੀ ਬਣਿਆ ਆਪਾਂ ਕਿਵੇਂ ਡਿੱਗ ਪਏ ਕਦੀ ਜ਼ਿੰਦਗੀ ਦੇ ਵਿੱਚ ਸਾਡੀ ਮਾਂ ਨੇ ਸਾਨੂੰ ਥੱਪੜ ਨਹੀਂ ਮਾਰਿਆ ਕਦੇ ਝਿੜਕਿਆ ਨਹੀਂ ਮੈਨੂੰ ਮਾਂ ਪੁਰਸ਼ ਆਖਿਆ ਚੋਲਾ ਨਾ ਲਾਈਂ ਵਿਆਹ ਨਾ ਕਰਾਈਂ ਮੈਂ ਆ ਕੇ ਮਾਂ ਨੂੰ ਦੱਸਿਆ ਮੈਂ ਕਿਹਾ ਮੈਨੂੰ ਇਦਾਂ ਕਿਹਾ ਉਹਨਾਂ ਨੇ ਇੱਕ ਦੋ ਮਿੰਟ ਤੇ ਚੁੱਪ ਕਰ ਗਈ ਫਿਰ ਕਹਿੰਦੀ ਤੇਰਾ ਪਿਓ ਸ਼ਰਾਬ ਛੱਡ ਗਿਆ ਸਾਰੇ ਘਰ ਸ਼ਰਾਬ ਛੱਡ ਗਏ ਤੂੰ ساری ਜ਼ਿੰਦਗੀ ਨਸ਼ਾ ਨਹੀਂ ਕਰੇਂਗਾ ਇਹ ਚੰਗੇ ਪਾਸੇ ਲੱਗਾ ਰਹੇਗਾ ਕੋਈ ਗੱਲ ਨਹੀਂ ਤੂੰ ਇਹੀ ਠੀਕ ਹੈ ਜਿਵੇਂ ਉਹਨਾਂ ਨੇ ਕਹਿ ਦਿੱਤਾ ਉਵੇਂ ਹੀ ਠੀਕ ਹੈ ਮਾਂ ਲਈ ਇਹ ਫੈਸਲਾ ਲੈਣਾ ਬਹੁਤ ਔਖਾ ਹੁੰਦਾ ਵੀ ਮੇਰੇ ਬੱਚੇ ਦਾ ਵਿਆਹ ਨਹੀਂ ਹੋਣਾ ਪਰ ਮੇਰੀ ਮਾਂ ਨੇ ਮੈਨੂੰ ਰੋਕਿਆ ਹੀ ਨਹੀਂ ਕੋਈ ਗੱਲ ਨਹੀਂ ਕੀਤੀ ਜਿਵੇਂ ਹੈ ਠੀਕ ਹੈ ਖੁਸ਼ ਰਹਿਣਾ ਹਮੇਸ਼ਾ ਅਸੀਸਾਂ ਦੇਣੀਆਂ ਮੇਰੀ ਗੱਡੀ 'ਚ ਮੇਰੀ ਮਾਂ ਕਦੀ ਜ਼ਿੰਦਗੀ 'ਚ ਨਹੀਂ ਬੈਠੀ ਪਰ ਜਿੱਦਣ ਸਾਡੇ ਕੋਈ ਗੱਡੀ ਨਵੀਂ ਆਉਣੀ ਮੈਨੂੰ ਫੋਨ ਆਉਣਾ ਬਾਬਾ ਜੀ ਵਧਾਈ ਹੋਵੇ ਮੈਨੂੰ ਪਤਾ ਲੱਗਾ ਗੱਡੀ ਆਈ ਬੜੀ ਸੋਹਣੀ ਗੱਡੀ ਉਹਨੂੰ ਕੋਈ ਬਸ ਇੰਨੀ ਚਾਹ ਵੀ ਗੱਡੀ ਮੈਂ ਕਦੀ ਮੇਰੀ ਗੱਡੀ 'ਤੇ ਨਹੀਂ ਬੈਠੀ ਨਾ ਕਦੇ ਮੈਂ ਕਿਹਾ ਵੀ ਆ ਜਾ ਮਮੀ ਬੈ ਗੱਡੀ 'ਚ ਆ ਜਾ ਬਈ ਨਾ ਮੈਂ ਵਿਖਾਈ ਨਾ ਉਹਨੇ ਵੇਖੀ ਕਦੇ ਨਾ ਕਦੇ ਕਿਹਾ ਵੀ ਮੈਨੂੰ ਵੀ ਗੱਡੀ 'ਚ ਭਾਓ ਕਦੇ ਮੈਂ ਵੀ ਵੇਖਾਂ ਮੈਨੂੰ ਵੀ ਜਰਾ ਮੈਂ ਵੀ ਵੇਖਣਾ ਕਦੇ ਮੈਨੂੰ ਵੀ ਸਟੇਜ ਤੇ ਚੜਾਓ ਕਦੇ ਮੈਨੂੰ ਵੀ ਸਰੋਪਾ ਦਿਓ ਕਦੇ ਮੈਨੂੰ ਵੀ ਸਟੇਜ ਤੇ ਬੁਲਾਓ ਕਦੀ ਨਹੀਂ ਕਿਹਾ ਕਦੇ ਇਦਾਂ ਦੀ ਇੱਛਾ ਨਹੀਂ ਰੱਖੀ ਜਿਵੇਂ ਦੀ ਟਡਰੀਆਂ ਪਿੰਡ ਵਿੱਚ ਆਈ ਉਵੇਂ ਹੀ ਰਹੀ ਸਾਰੀ ਜ਼ਿੰਦਗੀ ਰੁੱਲਦਿਆਂ ਖੁੱਲਦਿਆਂ ਸਾਰੀ ਜ਼ਿੰਦਗੀ ਕੰਮ ਕਰਦਿਆਂ ਮਿਹਨਤ ਕਰਦਿਆਂ ਸਾਰੀ ਜ਼ਿੰਦਗੀ ਲੰਘਾਈ ਤੋਂ ਮੈਂ ਆਪ ਸਾਰਿਆਂ ਨੂੰ ਬੇਨਤੀ ਕਰਦਾ ਇਹ ਬੰਦੇ ਉਹ ਸਮਝ ਸਕਦੇ ਜਿਨ੍ਹਾਂ ਦੀ ਹੈ ਨਹੀਂ ਜਿਨ੍ਹਾਂ ਦੀ ਮਾਂ ਹੈਗੀ ਉਹ ਵੀ ਸਮਝ ਸਕਦੇ ਤੇ ਮੈਂ ਤੁਹਾਨੂੰ ਬੇਨਤੀ ਕੀਤੀ ਸੀ ਆਪਣੀ ਮਾਂ ਨੂੰ ਗਲਵਕੜੀ ਪਾ ਕੇ ਕਿਹਾ ਕਰੋ ਮਾਂ ਮੈਂ ਤੈਨੂੰ ਬਹੁਤ ਪਿਆਰ ਕਰਦਾ ਨਹੀਂ ਤੇ ਮੁੜ ਕੇ ਤੁਸੀਂ ਪਛਤੰਦੇ ਰਹਿ ਜਾਣਾ ਵੀ ਯਾਰ ਮੈਂ ਜ਼ਿੰਦਗੀ 'ਚ ਕਿਉਂ ਨਹੀਂ ਕੀਤਾ ਆ ਜਿਹੜੇ ਬੱਚੇ ਕੈਨੇਡਾ ਗਏ ਆ ਨਾ ਹੁਣ ਪਤਾ ਲੱਗਦਾ ਰੋਟੀ ਮਾਂ ਦੀ ਯਾਦ ਆਉਂਦੀ ਹੈ ਜਦੋਂ ਉਥੇ ਆਪ ਪਕਾਉਣੀਆਂ ਪੈਂਦੀਆਂ ਫਿਰ ਪਤਾ ਲੱਗਦਾ ਮਾਂਾਂ ਚੀਜ਼ ਕੀ ਹੁੰਦੀ ਹੈ ਮਾਂ ਦੀ ਬਾਤ ਅਸੀਸ ਨਾ ਲਿਓ ਕਰੇ ਕਦੇ ਜ਼ਿੰਦਗੀ 'ਚ ਮਾਂ ਦਾ ਦਿਲ ਨਾ ਦਿਖਾਓ ਜੋ ਮਰਜ਼ੀ ਹੋ ਜਾ ਮਾਂ ਆਪਣੇ ਬੱਚੇ ਦਾ ਬੁਰਾ ਨਹੀਂ ਸੋਚਦੀ ਉਧੀਆਂ ਝੜਕਾਂ ਵਿੱਚ ਵੀ ਪਿਆਰ ਹੁੰਦਾ ਸੋ ਇਸ ਕਰਕੇ ਆਪਣੀ ਮਾਂ ਦਾ ਕਦੇ ਦਿਲ ਨਾ ਦੁਖਾਇਓ ਪਿਆਰ ਕਰਿਓ ਆਪਣੀ ਮਾਂ ਨੂੰ ਸੋ ਚਲੋ ਮੇਰੀ ਇਹ ਮੈਮਰੀ ਸੀ ਮੇਰਾ ਹੁਣ ਵੇਖੋ ਮੈਂ ਹੁਣ ਮੈਂ ਇੱਕ ਗੱਲ ਕਹਿਣਾ ਹੁਣ ਰੋਣਾ ਮਾੜਾ ਨਹੀਂ ਹੁੰਦਾ ਸਦਾ ਰੋਣਾ ਮਾੜਾ ਤੁਹਾਨੂੰ ਰੋਣਾ ਆਵੇ ਰੋ ਲਿਆ ਕਰੋ ਇਹੀ ਤੇ ਪ੍ਰੋਬਲਮ ਹੈ ਨਹੀਂ ਰੋਂਦੇ ਤਾਂ ਹੀ ਤੇ ਡਿਪਰੈਸ਼ਨ ਚ ਚਲੇ ਜਾਂਦੇ ਆ ਹੱਸਣਾ ਹੋਵੇ ਹੱਸਿਆ ਕਰੋ ਰੋਣਾ ਹੋਵੇ ਰੋਇਆ ਕਰੋ ਪਰ ਜੇ ਸਦਾ ਹੀ ਰੋਂਦਾ ਰਹੇਗਾ ਤੇ ਲੋਕ ਤੈਨੂੰ ਪਾਗਲ ਕਹਿਣਗੇ ਜੇ ਸਦਾ ਹੀ ਹੱਸਦਾ ਰਹੇਗਾ ਤਾਂ ਵੀ ਲੋਕ ਤੈਨੂੰ ਪਾਗਲ ਕਹਿਣਗੇ ਜਦੋਂ ਅੰਦਰ ਉਬਾਲਾ ਹੋਵੇ ਕੱਢਿਆ ਕਰੋ ਅੰਦਰੋਂ ਇਸੇ ਕਰਕੇ ਪ੍ਰੋਬਲਮ ਹੈ ਜਿਹੜੀ ਗੱਲ ਕਹਿਣੀ ਹੈ ਕਹਿਣੀ ਨਹੀਂ ਅੰਦਰ ਸਪਰੈਸ ਕਰ ਕਰਕੇ ਬੰਦਾ ਡਿਪਰੈਸ਼ਨ ਦਾ ਮਰੀਜ਼ ਹੋ ਜਾਂਦਾ ਮੇਰੇ ਮੈਂ ਪਿੰਡ ਆਇਆ ਮੈਂ ਕੱਲ ਪਰਸੋਂ ਦਾ ਨਾ ਜਦੋਂ ਮੈਂ ਪਿੰਡ ਲੰਘਦਾ ਘਰ ਛੜਕ ਵੇਖਦਾ ਰਾਹ ਵੇਖਦਾ ਫੇਰ ਆ ਦਿਮਾਗ ਉਸੇ ਵੇਲੇ ਚੱਲ ਪੈਂਦਾ ਇੱਥੇ ਇੱਥੇ ਹੁੰਦਾ ਸੀ ਇੱਥੇ ਘਰ ਸੀ ਇੱਥੇ ਜਾਇਦਾ ਸੀ ਇੱਥੇ ਖੇਤ ਉਹ ਦਿਸਦਾ ਸਾਰਾ ਕੁਝ ਚਲੋ ਮੇਰੇ ਅੰਦਰੋਂ ਸੀ ਨਿਕਲ ਗਿਆ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਆਪਣੀਆਂ ਮਾਵਾ ਨੂੰ ਪਿਆਰ ਕਰਨਾ ਹੈ ਜਿਉਂਦਿਆਂ ਦਾ ਸਤਿਕਾਰ ਕਰੋ ਮੁੜ ਕੇ ਉਹ ਵੇਲਾ ਫਿਰ ਹੱਥ ਨਹੀਂ ਆਉਂਦਾ ਮਾਵਾ ਠੰਡੀਆਂ ਛਾਵਾਂ ਛਾਵਾਂ ਕੌਣ ਕਰੇ ਜੋ ਜਰ ਸਕਦੀਆਂ ਜਾਵਾ ਮਾਵਾ ਦੁੱਖੜੇ ਕੌਣ ਜਰੇ ਜੋ ਮਾਵਾ ਜਰ ਸਕਦੀਆਂ ਕੋਈ ਨਹੀਂ ਜਰ ਸਕਦਾ